ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਪਹਿਲਾ। ਖ਼ਬਰ ਰਸਾਂ ਦਾਨਾ ਜਿਸ ਸਰਾਂ ਵਿੱਚ ਸੁੱਤਾ ਸੀ, ਉਸ ਦੀ ਬੱਖੀ ਦੀ ਬਾਰੀ ਬਾਹਰ ਮਾਲਤੀ ਮਹਿਕ ਰਹੀ ਸੀ। ਸਾਰੀ ਦਿਹਾੜੀ ਦਿਹਾੜੀ ਦੀ ਘੋੜ-ਸਵਾਰੀ ਕਾਰਨ ਉਸ ਨੂੰ ਗੂੜ੍ਹੀ ਨੀਂਦ ਆਈ ਸੀ। ਉਸ ਦੇ ਕੰਨ ਮਲੇਲ ਪਈ ਕੋਈ ਜਾਨਵਰ ਮਿੱਠਾ-ਮਿੱਠਾ ਗਾ ਰਿਹਾ ਹੈ। ਸੁਪਨਾ ਹੈ, ਨਹੀਂ ਤਾਂ। ਉਸ ਅੰਗੜਾਈ ਲਈ। ਹੱਡਾਂ ਦੇ ਕੜਾਕਿਆਂ ਦੇ ਬਾਵਜੂਦ ਲੱਗਾ, ਮੈਂ ਗਿੱਠ ਲੰਬਾ ਹੋ ਗਿਆ ਹਾਂ। ਬਾਰੀ ਵਿੱਚ ਦੀ ਵੇਖਿਆ, ਇੱਕ ਬੁਲਬੁਲ ਮਾਲਤੀ ਦੇ ਫੁੱਲਾਂ ਦੀ ਧੌਣ ਵਿੱਚ ਚੁੰਝ ਗੱਡ ਕੇ ਉਹਨਾਂ ਦਾ ਰਸ ਪੀ ਰਹੀ ਸੀ। ਫਿਰ ਉਸ ਚੁੰਝ ਸਮਾਰ ਕੇ ਗਾਉਣ ਲੱਗ ਪੈਂਦੀ ਹੈ। ਉਸ ਨੂੰ ਜਾਪਿਆ, ਬੁਲਬੁਲ ਦਾ ਗੀਤ ਕੰਨਾਂ ਵਿੱਚ ਸ਼ਹਿਦ ਡੋਲ੍ਹ ਰਿਹਾ ਹੈ। ਪਹਿਲੋਂ ਉਹ ਮੁਸਕਰਾਇਆ, ਫਿਰ ਉੱਠ ਕੇ ਬਹਿ ਗਿਆ। "ਤੂੰ ਨਿੱਕੀਏ ਪੁੱਚ-ਪੁੱਚ ਕਰਕੇ ਮੇਰੇ ਕੰਨ ਉੱਤੇ ਬਹਿ ਕੇ ਗਾ।" ਪੰਛੀ ਉੱਡ ਕੇ ਬੇਲ ਦੇ ਦੂਜੇ ਪਾਸੇ ਹੋ ਗਿਆ, ਪਰ ਉਸ ਦੀ ਲੋਰੀ ਵਰਗੀ ਮਿੱਠੀ ਸੁਰ ਲਗਾਤਾਰ ਆਉਂਦੀ ਰਹੀ। "ਤੂੰ ਹੈ ਵੀ, ਨਹੀਂ ਵੀ, ਰੱਬ ਵਾਂਗ, ਪਰ ਤੇਰੇ ਬੋਲ ਥਾਪੜ-ਥਾਪੜ ਨੀਂਦ ਹੁਲਾਰੇ ਦੇ ਰਹੇ ਹਨ।" ਮੰਜੇ ਤੋਂ ਉੱਠ ਕੇ ਦਾਨਾ ਨੇ ਇੱਕ ਹੋਰ ਅੰਗੜਾਈ ਭਰੀ। ਕੱਲ੍ਹ ਦੀ ਲੰਬੀ ਥਕਾਵਟ ਨੇ ਉਸ ਨੂੰ ਥਕਾ ਮਾਰਿਆ ਸੀ। ਪੂਰੀ ਨੀਂਦ ਲੈ ਕੇ ਉਹ ਹੌਲਾ-ਫੁੱਲ ਹੋ ਗਿਆ। ਅੱਖਾਂ ਮਲ ਕੇ ਸਿਰ ਝੁਕਾਇਆ। ਬੁਲਬੁਲ ਦੇ ਚੌਹਲ ਵੇਖਣ ਲਈ ਉਹ ਬਾਹਰ ਨਿਕਲ ਤੁਰਿਆ। ਵਾਹ ਰੱਬਾ ਮੇਰਿਆ, ਤੇਰੀ ਕੁਦਰਤ ਦੇ ਕੁਰਬਾਨ। ਨਰਮਦਾ ਨਦੀ ਦੇ ਉੱਤੋਂ ਦੀ ਅੱਧਾ ਅੰਬਰ ਲਾਲੋ-ਲਾਲ ਭਾਅ ਮਾਰ ਰਿਹਾ ਸੀ। ਨਦੀ ਦਾ ਨਿਰਮਲ ਤੇ ਸ਼ਾਂਤ ਪਾਣੀ ਰੰਗ ਰੱਤਾ ਹੋਇਆ ਪਿਆ ਸੀ। ਕਿਨਾਰੇ-ਕਿਨਾਰੇ ਥੋੜ੍ਹਾ ਤੁਰ ਕੇ ਮੋੜ ਉੱਤੇ ਉਸ ਦਾ ਪਾਣੀ ਵਿੱਚ ਛਾਲ ਮਾਰਨ ਨੂੰ ਜੀਅ ਕੀਤਾ, ਸ਼ਾਇਦ ਮੈਂ ਵੀ ਰੰਗਲਾ ਹੋ ਜਾਵਾਂ। ਪਰਵਰਦਿਗਾਰ, ਤੇਰੀ ਕੁਦਰਤ ਕਿੰਨੀ ਖੂਬਸੂਰਤ ਹੈ। ਉਹ ਨਰਮਦਾ ਕਿਨਾਰੇ ਦੇ ਪੱਥਰਾਂ ਤੋਂ ਡੋਲ੍ਹਦਾ, ਸਹਿਜੇ-ਸਹਿਜੇ ਥੱਲੇ ਉਤਰਿਆ। ਕੱਪੜੇ ਲਾਹ ਕੇ ਨਹਾਉਣ ਲਈ ਤਿਆਰ ਹੋ ਗਿਆ। ਉਸ ਪਹਿਲਾਂ ਬੁੱਕ ਭਰਿਆ, "ਮੇਰੇ ਭਗਵਾਨ, ਮੈਨੂੰ ਮਾਫ਼ ਕਰੀਂ ਨਵੇਂ ਮੁਸਲਮਾਨ ਬਣੇ ਨੂੰ। ਮੈਨੂੰ ਅੱਲ੍ਹਾ ਤੇ ਈਸ਼ਵਰ ਵਿੱਚ ਕੋਈ ਫ਼ਰਕ ਵਿਖਾਈ ਨਹੀਂ ਦਿੰਦਾ। ਤੂੰ ਬਖ਼ਸ਼ਣਹਾਰ ਹੈਂ। ਨਾ ਮੈਂ ਹਿੰਦੂ, ਨਾ ਮੈਂ ਮੁਸਲਮਾਨ, ਮੈਂ ਤਾਂ ਤੇਰਾ ਬੰਦਾ ਹਾਂ। ਕੇਵਲ ਸੁਲਤਾਨ ਦਾ ਖ਼ਬਰ-ਰਸਾਂ ਨਾਈ ਬਣ ਕੇ ਰਹਿ ਗਿਆ ਹਾਂ। ਤਾਕਤ ਬਖ਼ਸ਼, ਮੈਂ ਵਫ਼ਾਦਾਰੀ ਨਾਲ ਸੁਲਤਾਨ ਬਾਜ਼ ਬਹਾਦਰ ਦੀ ਸੇਵਾ ਨਿਭਾ ਸਕਾਂ। ਉਸ ਦਾ ਲੂਣ ਜੋ ਖਾਧਾ ਏ। ਮੇਰੇ ਅੱਲ੍ਹਾ, ਮੇਰਾ ਰਾਮ।" ਇੰਨੀ ਪ੍ਰਾਰਥਨਾ ਕਰਦਿਆਂ ਉਸ ਨੇ ਨਰਮਦਾ ਵਿੱਚ ਲੰਬੀ ਤਾਰੀ ਮਾਰੀ। ਠੰਡਾ ਪਾਣੀ ਉਸ ਦੇ ਰੌਂਗਟੇ ਖੜ੍ਹੇ ਕਰ ਗਿਆ, ਪਰ ਉਸ ਦੀ ਰੂਹ ਭਿੱਜ ਕੇ ਸ਼ਾਂਤ ਹੋ ਰਹੀ ਸੀ। ਮਾਤਾ ਨਰਮਦਾ, ਤੇਰੀ ਮਹਿਮਾ ਅਪਾਰ। ਤੂੰ ਦੂਜੀ ਪਵਿੱਤਰ ਗੰਗਾ, ਜੁਗੋ-ਜੁਗ ਵਸਦੀ ਰਹੇਂ, ਆਪਣੇ ਮਾਲਵੇ ਦੇ ਪੁੱਤਰਾਂ ਨੂੰ ਪਾਲਦੀ ਰਹੇਂ, ਉਹਨਾਂ ਦਾ ਉੱਧਾਰ ਕਰਦੀ ਰਹੇਂ। ਓਮ ਪ੍ਰਭੂ, ਓਮ ਅੱਲ੍ਹਾ। ਉਹ ਇਸ਼ਨਾਨ ਕਰਕੇ ਨਦੀ ਵਿੱਚੋਂ ਬਾਹਰ ਆ ਗਿਆ। ਪੱਥਰਾਂ ਉੱਤੋਂ ਦੀ ਸੰਭਲਦਾ ਉਹ ਕੰਧੀ ਆ ਚੜ੍ਹਿਆ।
ਨਦੀ ਹੇਠਾਂ ਵਾਹਵਾ ਡੂੰਘੀ ਵਗ ਰਹੀ ਸੀ। ਬਾਰਸ਼ਾਂ ਵਿੱਚ ਉਸ ਦੇ ਪਰਛੰਡੇ ਝੱਲੇ ਨਹੀਂ ਜਾਂਦੇ ਸੀ। ਵਾਹ ਮੇਰੇ ਸਾਈਆਂ, ਆਹ ਕਿੱਥੋਂ? ਕੈਸੀਆਂ ਅਤੇ ਵੀਣਾ ਦੇ ਮਧੁਰ ਸੁਰ ਉਸ ਦੇ ਕੰਨਾਂ ਦੇ ਕਪਾਟ ਖੋਲ੍ਹ ਗਏ। ਉਹ ਮਾਲਤੀ ਦੇ ਸੱਜਰੇ ਖਿੜੇ ਫੁੱਲਾਂ ਵਾਂਗ ਰੰਗ ਰੱਤਾ ਹੋ ਗਿਆ। ਭਜਨ, ਵਾਹ ਬਈ ਵਾਹ, ਐਨਾ ਸੁੰਦਰ ਗਾਣ, ਕਮਾਲ ਹੋ ਗਈ। ਉਹ ਮਿੱਠੀ ਲੈਅ ਦਾ ਖਿੱਚਿਆ ਗਿਆ। ਨਰਮਦਾ ਦੇ ਕਿਨਾਰੇ ਇੱਕ ਮੰਦਰ ਸਾਹਮਣੇ ਆ ਖਲੋਤਾ, ਜਿੱਥੇ ਭਜਨ ਗਾਇਆ ਜਾ ਰਿਹਾ ਸੀ। ਮੰਦਰ ਦੇ ਖੱਬੇ ਨਦੀ ਵੱਲ ਪੱਥਰ ਦੀਆਂ ਪੌੜੀਆਂ ਉਤਰਦੀਆਂ ਸਨ। ਦਾਨਾ ਆਸਾ ਰਾਗ ਵਿੱਚ ਮੋਹਿਆ। ਮੰਦਰ ਦੀਆਂ ਪੌੜੀਆਂ ਵਿੱਚ ਹੱਥ ਜੋੜੀ ਖਲੋਤਾ ਹਲੋਰਾ ਲੈ ਰਿਹਾ ਸੀ। ਮਨੋਹਰ ਬੋਲ ਉਸ ਦੇ ਤਪੇ ਹਿਰਦੇ ਉੱਤੇ ਠੰਡੀ ਮਿੱਠੀ ਫੁਹਾਰ ਪਾ ਰਹੇ ਸਨ। ਉਹ ਜਨਮਾਂ ਦੀ ਮੈਲ ਧੋ ਕੇ ਪਵਿੱਤਰ ਹੋ ਰਿਹਾ ਸੀ। ਉਸ ਆਪਣੇ ਪਿੱਛੋਂ ਅਚਾਨਕ ਪੈਰ ਖੜਾਵਾਂ ਦੀ ਆਵਾਜ਼ ਸੁਣੀ ਤੇ ਕੰਬ ਕੇ ਰਹਿ ਗਿਆ, ਜਿਵੇਂ ਚੋਰੀ ਕਰਦਾ ਫੜਿਆ ਗਿਆ ਹੋਵੇ। "ਸ਼ਰਧਾਵਾਨ ਭਗਤ, ਤੁਸੀਂ ਬਾਹਰ ਕਿਉਂ ਖਲੋਤੇ ਹੋ? ਅੰਦਰ ਬਿਰਾਜੋ।" ਇਹ ਮੰਦਰ ਦੇ ਪੁਜਾਰੀ ਦੇ ਬੋਲ ਸਨ। ਦਾਨਾ ਜਟਾਧਾਰੀ ਮਹਾਤਮਾ ਨੂੰ ਵੇਖ ਕੇ ਨਮਸਕਾਰ ਵਿੱਚ ਸਾਰਾ ਹੀ ਝੁਕ ਗਿਆ। "ਖਿਮਾ ਕਰਨਾ ਗੁਰੂਦੇਵ, ਮੈਂ ਅੰਦਰ ਨਹੀਂ ਜਾ ਸਕਦਾ, ਮੁਸਲਮਾਨ ਹਾਂ।" "ਤਾਂ ਕੀ ਹੋਇਆ? ਮੈਂ ਤੇਰੇ ਅੰਦਰ ਸ਼ਰਧਾ ਭਗਤੀ ਲਹਿਰਾਂ ਲੈਂਦੀ ਵੇਖ ਰਿਹਾ ਹਾਂ। ਜੀ, ਪਵਿੱਤਰ ਮੰਦਰ ਨਾਪਾਕ ਹੋ ਜਾਵੇਗਾ।" "ਨਹੀਂ, ਇਉਂ ਨਹੀਂ ਹੋ ਸਕਦਾ। ਮਨ ਮਨੁੱਖ ਦੇ ਅੰਦਰ ਹੈ। ਇਸ ਤੋਂ ਹੀ ਮੰਦਰ ਬਣਿਆ ਹੈ। ਉਸ ਦਾ ਰੂਪ ਤੇਰੇ ਮੇਰੇ ਸਭ ਵਿੱਚ ਇੱਕ ਸਮਾਨ ਵਿਆਪਕ ਹੈ।" ਮਹਾਤਮਾ ਦੇ ਹੱਥ ਸਿਰ ਉੱਤੇ ਫਿਰਦੇ ਬ੍ਰਹਿਮੰਡ ਦੀ ਪਰਿਕਰਮਾ ਪਾ ਰਹੇ ਸਨ। "ਧੰਨ ਸੁਆਮੀ, ਧੰਨ ਮਹਾਰਾਜ, ਤੁਸੀਂ ਗਿਆਨ ਦਾ ਖਜ਼ਾਨਾ, ਸਰਵੱਗ ਪੁਰਸ਼। ਮੈਂ ਗੁਨਾਹਗਾਰ ਕੀੜਾ ਸ਼ਕਤੀਮਾਨ ਦੀ ਕੀ ਸਾਰ ਜਾਣਾਂ। ਤੁਹਾਡੇ ਚਰਨਾਂ ਦੀ ਧੂੜ ਹੀ ਮੱਥੇ ਦਾ ਚੰਦਨ ਹੈ। ਕੀਟਾਣੂ ਵਿੱਚ ਵੀ ਭਗਵਾਨ ਹੈ, ਤੇਰੇ ਵਿੱਚ ਵੀ ਸ਼ਕਤੀਮਾਨ ਹੈ।" ਪੁਜਾਰੀ ਦਾਨਾ ਦਾ ਮੋਢਾ ਥਾਪੜ ਕੇ ਮੁਸਕਾ ਪਿਆ। "ਇਹੋ ਅਵਸਰ ਹੈ ਉਸ ਵਿੱਚ ਲੀਨ ਹੋਣ ਦਾ, ਗਵਾ ਨਹੀਂ ਦੇਣਾ ਚਾਹੀਦਾ। ਤੁਹਾਡੀ ਕਿਰਪਾ ਸ਼ਾਇਦ ਮੇਰਾ ਮੇਰਾ ਪਾਪੀ ਦਾ ਵੀ ਪਾਰ ਉਤਾਰਾ ਕਰ ਦੇਵੇ।" ਉਹ ਝਿਜਕਦਾ-ਝਿਜਕਦਾ ਪੁੱਛ ਹੀ ਗਿਆ, "ਗੁਰੂਦੇਵ, ਆਹ ਮਨਮੋਹਣ ਕੌਣ ਗਾ ਰਿਹਾ ਹੈ?" "ਇਹ ਸਵਰਗਵਾਸੀ ਰਾਣਾ ਧਰਮਾਨੰਦ ਦੀ ਬੇਟੀ ਰੂਪਮਤੀ ਜੀ ਹੈ।" "ਵਾਹ-ਵਾਹ, ਕਿਆ ਲਗਨ, ਕਿਆ ਸੁਰ ਕਰਾਮਾਤ!" ਦਾਨਾ ਸੁੱਤੇ ਹੀ ਵਡਿਆਈ ਵਿੱਚ ਦੋਵੇਂ ਹੱਥ ਬਰਾਬਰ ਚੁੱਕ ਗਿਆ। "ਆਹੋ ਕਸ਼ਟ!" ਮਹਾਤਮਾ ਹਉਕਾ ਭਰ ਗਏ। "ਵਿਚਾਰੀ ਬਾਲ ਵਿਧਵਾ ਏ। ਰਾਣਾ ਜੀ ਨੂੰ ਇਹ ਦੁੱਖ ਪਰਲੋਕ ਲੈ ਗਿਆ। ਭਾਵੇਂ ਉਹ ਦੱਖਣੀਆਂ ਦੀ ਲੜਾਈ ਵਿੱਚ ਘਾਇਲ ਵੀ ਹੋ ਗਏ ਸਨ।" "ਹਾਏ ਮੇਰੇ ਸਾਈਆਂ, ਇੰਨਾ ਕਹਿਰ! ਓ-ਹੋ!" ਦਾਨਾ ਸੱਚੇ ਦਿਲੋਂ ਅਫ਼ਸੋਸ ਵਿੱਚ ਦੋਵੇਂ ਹੱਥ ਛਾਤੀ ਉੱਤੇ ਰੱਖ ਗਿਆ। "ਅੱਲ੍ਹਾ ਪਾਕ ਰਾਣੇ ਦੀ ਰੂਹ ਨੂੰ ਸ਼ਾਂਤੀ ਬਖ਼ਸ਼ੇ। ਬੰਦਾ ਖ਼ੁਦਾ ਦੀ ਰਜ਼ਾ ਤੋਂ ਭੱਜ ਕੇ ਕਿਤੇ ਨਹੀਂ ਜਾ ਸਕਦਾ।" ਉਹ ਸਿਰ ਮਾਰਦਾ ਲਾਚਾਰ ਦਿਸਦਾ ਸੀ। "ਕੋਈ ਕੁਝ ਨਹੀਂ ਕਰ ਸਕਦਾ ਭਗਤਾ। ਇਹ ਕਰਮਾਂ ਦੀ ਖੇਤੀ ਹੈ। ਕਈ ਵਾਰ ਪੱਕਣ ਤੋਂ ਪਹਿਲਾਂ ਹੀ ਗੜੇਮਾਰ ਹੋ ਜਾਂਦੀ ਹੈ।
ਸੱਚ ਆਖਿਆ ਮਹਾਰਾਜ, ਖਿਮਾ ਕਰਨਾ, ਮੈਂ ਪ੍ਰਾਰਥਨਾ ਵਿੱਚ ਸ਼ਾਮਲ ਹੋਣਾ ਹੈ, ਜਲਪਾਨ ਕਰਕੇ ਜਾਣਾ ਹੈ। ਪੁਜਾਰੀ ਮੰਦਰ ਦੀਆਂ ਪੌੜੀਆਂ ਚੜ੍ਹ ਰਿਹਾ ਸੀ। ਪੌੜੀਆਂ ਚੜ੍ਹਦੇ ਮਹਾਤਮਾ ਦੀਆਂ ਖੜਾਵਾਂ ਦੀ ਆਵਾਜ਼ ਵੀ ਦਾਨਾ ਨੂੰ ਸੁਰ-ਸਾਰ ਲੱਗ ਰਹੀ ਸੀ। ਉਸ ਸੋਚਿਆ, ਇਸ ਤੋਂ ਵੱਡਾ ਸਵਰਗ ਧਾਮ ਕੀ ਹੋਵੇਗਾ? ਸ਼ਾਇਦ ਮੈਂ ਪਹਿਲਾਂ ਵਾਲਾ ਸੁਲਤਾਨ ਦਾ ਖ਼ਬਰ-ਰਸਾਂ ਨਹੀਂ ਰਿਹਾ। ਮੇਰੀ ਕਾਇਆ-ਕਲਪ ਹੋ ਗਈ ਹੈ। ਮੰਦਰ ਵਿਚਲੇ ਬੋਲ ਉਸ ਦੇ ਅੰਦਰ-ਬਾਹਰ ਨੂੰ ਹਲੂਣ ਰਹੇ ਸਨ। ਉਸ ਦਾ ਜੀਅ ਕਰ ਰਿਹਾ ਸੀ, ਭੱਜ ਕੇ ਅੰਦਰ ਜਾਵਾਂ ਤੇ ਭਜਨ ਗਾਉਂਦੀ ਸਰਸਵਤੀ ਦੇ ਘੁੱਟ ਕੇ ਚਰਨ ਫੜ ਲਵਾਂ, ਆਖਾਂ, "ਦੇਵੀ, ਮੇਰੀ ਕਲਿਆਣ ਕਰੋ, ਮੈਂ ਭੁੱਲ ਕੇ ਮੁਸਲਮਾਨ ਹੋ ਗਿਆ ਹਾਂ, ਚਰਨਾਂ ਵਿੱਚ ਥਾਂ ਦੇ ਕੇ ਮੁੜ ਪਾਕ ਕਰ ਲਵੋ।" ਉਹ ਲੰਬਾ ਹਉਕਾ ਖਿੱਚ ਗਿਆ। ਪਰ ਗੁਰੂਦੇਵ ਤਾਂ ਆਖਦੇ ਹਨ, ਉਹ ਸਾਰਿਆਂ ਵਿੱਚ ਇੱਕ ਸਮਾਨ ਵਿਆਪਕ ਹੈ। ਮੁਸਲਮਾਨ ਤੇ ਹਿੰਦੂ ਵਿੱਚ ਕੋਈ ਭੇਦ ਨਹੀਂ। ਖ਼ੁਦਾ ਨਾਲ ਮੇਲ ਬੰਦੇ ਦੀ ਭਗਤੀ ਰਾਹੀਂ ਹੀ ਹੋ ਸਕਦਾ ਹੈ। ਗਿਆਨ ਵਾਕਾਂ ਦੇ ਬਾਵਜੂਦ ਵੀ ਉਸ ਦਾ ਈਮਾਨ ਡਾਵਾਂ-ਡੋਲ ਸੀ। ਇਸੇ ਕਾਰਨ ਹੀ ਹਿੰਦੂ ਨਾਈ ਤੋਂ ਮੁਸਲਮਾਨ ਹੋ ਗਿਆ ਸੀ। ਭਟਕਦੇ ਮਨੁੱਖ ਨੂੰ ਗਿਆਨ ਹੋ ਜਾਣ ਪਿੱਛੋਂ ਵੀ ਭਗਤੀ ਵਿੱਚ ਲਗਾਤਾਰ ਮਗਨ ਰਹਿ ਕੇ ਹੀ ਮੁਕਤੀ ਮਿਲਦੀ ਹੈ। ਭਜਨ ਦੇ ਬੋਲ ਉਸ ਦੇ ਪਿੰਗਰੇ ਹਿਰਦੇ ਵਿੱਚ ਸਿੱਧੇ ਤੀਰ ਵਾਂਗ ਖੁੱਭ ਗਏ। ਪ੍ਰਭੂ ਜੀ, ਸਭ ਕੋ ਕਰੋ ਉਧਾਰ ਪ੍ਰਭੂ ਜੀ। ਲੰਬੀ ਤੇ ਮਿੱਠੀ ਸੁਰ ਨਰਮਦਾ ਦੀਆਂ ਲਹਿਰਾਂ ਉੱਤੋਂ ਦੀ ਤਰਦੀ, ਚਟਾਨੀ ਪਹਾੜੀਆਂ ਨੂੰ ਚੀਰਦੀ, ਗੂੰਜਦੀ ਧਰਤੀ ਅੰਬਰ ਦੀਆਂ ਸੀਮਾਵਾਂ ਪਾਰ ਕਰ ਗਈ। ਵਾਹ ਰੂਪਮਤੀ, ਵਾਹ ਰੂਪਾ ਰਾਣੀ! ਇੱਕ ਦੇਵੀ ਰਾਖਸ਼ਾਂ ਦਾ ਨਾਸ ਕਰਦੀ ਹੈ, ਇੱਕ ਪਾਪੀਆਂ ਦਾ ਉੱਧਾਰ। ਤੂੰ ਸਾਖਸ਼ਾਤ ਸਰਸਵਤੀ, ਪੁੰਨਵਤੀ ਕਰਾਮਾਤ ਹੈ। ਮੈਂ ਤੈਨੂੰ ਹਮੇਸ਼ਾ ਲਈ ਸਜਦਾ ਕਰਦਾ ਹਾਂ। ਤੂੰ ਮਹਾਨਤਾ ਦੀਆਂ ਹੱਦਾਂ ਤੋਂ ਪਾਰ ਖਲੋਤੀ ਮੋਹਣੀ। ਉਹ ਜੁੜੇ ਹੱਥਾਂ ਨਾਲ ਮਸਤ-ਮਗਨ ਗਾਈ ਜਾਂਦਾ ਸਿਰ ਦੀਆਂ ਹੁਲਾਰਾਂ ਵਿੱਚ ਪਿਆ ਹੋਇਆ ਸੀ। ਤੇਰੀ ਮਾਇਆ ਵਿੱਚ ਹਾਂ ਮੈਲੇ, ਕਣ-ਕਣ ਚੁੰਬੜੇ ਰੋਗ ਵਿਸ਼ੈਲੇ। ਕੰਗਣ ਕੌਣ ਕਰੇਗਾ ਤੁਧ ਬਿਨ, ਕੌਣ ਉਤਾਰੇ ਪਾਰ ਪ੍ਰਭੂ ਜੀ। ਦਾਨਾ ਪੌੜੀਆਂ ਵਿੱਚ ਢੇਰੀ ਹੋ ਕੇ ਰੂਪਮਤੀ ਨੂੰ ਮੱਥਾ ਟੇਕ ਗਿਆ। ਉਸ ਦਾ ਸਹਿਜ ਸਰੀਰੋਂ ਬਾਹਰ ਆ ਕੇ ਵਿਸਮਾਦ ਵਿੱਚ ਗਾਈ ਨੱਚੀ ਜਾ ਰਿਹਾ ਸੀ। ਕੁਦਰਤ ਦੀ ਤੈਨੂੰ ਬਖ਼ਸ਼ਿਸ਼ ਮਹਾਂਦੇਵੀ, ਤੇਰੀ ਸਿਫ਼ਤ ਲਈ ਸ਼ਬਦ ਤਾਂ ਵਿਚਾਰੇ ਹਨ। ਤੂੰ ਵਾਹ-ਵਾਹ ਦਾ ਅਵਤਾਰ। ਉਸ ਲੰਬਾ ਸਾਹ ਖਿੱਚ ਕੇ ਪ੍ਰਸ਼ੰਸਾ ਦੀ ਪੰਡ ਦਿਲ ਵਿੱਚ ਸਾਂਭ ਲਈ, ਜਿਹੜੀ ਸਾਵਣ ਦੀ ਨਰਮਦਾ ਵਾਂਗ ਉਛਾਲੇ ਖਾ ਰਹੀ ਸੀ। ਉਸ ਨੂੰ ਪਤਾ ਨਹੀਂ ਸੀ, ਉਸ ਕਿੰਨੀ ਵਾਰ ਪੌੜੀਆਂ ਉੱਤੇ ਮੱਥਾ ਘਿਸਾਇਆ। ਕੈਸੀਆਂ ਅਤੇ ਵੀਣਾ ਦੇ ਸੁਰ ਸਹਿਜ-ਸਹਿਜ ਬੋਲਾਂ ਦੇ ਨਾਲ ਹੀ ਖ਼ਾਮੋਸ਼ ਹੁੰਦੇ ਗਏ। ਫਿਰ ਉਸ ਮੰਦਰ ਵਿੱਚ ਟੱਲ ਵੱਜਣ ਦੀ ਭਾਰੀ ਆਵਾਜ਼ ਗੂੰਜਦੀ ਸੁਣੀ। ਭਾਵੇਂ ਕਿੰਨਾ ਸਮਾਂ ਹੋਰ ਲੱਗ ਜਾਵੇ, ਰੂਪਾਂ ਦੇਵੀ ਦੇ ਦਰਸ਼ਨ ਕਰਕੇ ਜ਼ਰੂਰ ਜਾਵਾਂਗਾ। ਉਸ ਨੂੰ ਅੱਧੀ ਘੜੀ ਹੀ ਉਡੀਕ ਕਰਨੀ ਪਈ। ਫਿਰ ਰੂਪਮਤੀ ਦੁੱਧ ਚਿੱਟੇ ਵਸਤਰਾਂ ਵਿੱਚ ਆਪਣੀ ਇੱਕ ਸਹੇਲੀ ਨਾਲ ਬਾਹਰ ਆਉਂਦੀ ਵਿਖਾਈ ਦਿੱਤੀ।
ਦਾਨਾ ਅਨੰਨ ਭਗਤਾਂ ਵਾਂਗ ਹੱਥ ਜੋੜ ਕੇ ਖਲੋ ਗਿਆ। ਰੂਪਾਂ ਹੇਠਲੀ ਪੌੜੀ ਉੱਤੇ ਅਨੋਭੜ ਬੰਦਾ ਖਲੋਤਾ ਵੇਖ ਕੇ ਥੋੜ੍ਹਾ ਝਿਜਕੀ, ਪਰ ਅਗਲੇ ਪਲ ਉਹ ਭਗਤ ਦੇ ਸਾਹਮਣੇ ਸੀ। "ਰੱਬ ਰੂਪ ਦੇਵੀ ਜੀ, ਮੈਂ ਕ੍ਰਿਤਾਰਥ ਹੋਇਆ ਤੁਹਾਨੂੰ ਸੁਣ ਕੇ, ਤੁਹਾਡੇ ਦਰਸ਼ਨ ਪਾ ਕੇ। ਤੁਹਾਡੇ ਰਾਗ ਅਲਾਪ ਨੇ ਮੈਨੂੰ ਵਜਦ ਵਿੱਚ ਲੈ ਆਂਦਾ। ਤੁਹਾਡੀ ਮਹਿਮਾ ਕਿਵੇਂ ਕਹਾਂ? ਰਾਮ ਕਹੋ, ਭਗਵਾਨ ਕਹੋ, ਸ਼ਰਧਾਵਾਨ।" ਰੂਪਮਤੀ ਨੇ ਪ੍ਰਣਾਮ ਵਿੱਚ ਸਿਰ ਝੁਕਾਇਆ। "ਤੁਸੀਂ ਹੀ ਭਗਵਾਨ ਰੂਪ ਹੋ।" ਉਹ ਆਪਣੀ ਆਖੀ ਦੀ ਪੁਸ਼ਟੀ ਵਿੱਚ ਦੋਵੇਂ ਹੱਥ ਸਿਰ ਤੋਂ ਉਤਾਂਹ ਤੱਕ ਚੁੱਕ ਗਿਆ। "ਨਹੀਂ, ਇਉਂ ਨਾ ਕਹੋ, ਭਾਰ ਨਾ ਚੜ੍ਹਾਓ। ਮੈਂ ਤਾਂ ਭਗਵਾਨ ਦੀ ਦਰਕਾਰ ਹਾਂ।" ਉਸ ਛਾਤੀ ਉਭਾਰ ਕੇ ਹਉਕਾ ਬਾਹਰ ਕੱਢ ਦਿੱਤਾ। ਦਾਨਾ ਨੂੰ ਖ਼ਿਆਲ ਆਇਆ, ਗੁਰੂਦੇਵ ਇਸ ਨੂੰ ਬਾਲ ਵਿਧਵਾ ਆਖਦੇ ਸਨ। ਉਸ ਪਲਕ ਮਾਤਰ ਕੁੜੀ ਦੇ ਚਿਹਰੇ ਨੂੰ ਰੂਪ ਦਾ ਪਰਵਾਰ ਪਿਆ ਤੱਕਿਆ। ਆਹੋ, ਇਸ ਸੋਨੇ ਵੰਨੀ ਭਰ ਜਵਾਨੀ ਨੂੰ ਧਿਰਕਾਰ! ਨਹੀਂ, ਇਹ ਜ਼ੁਲਮ ਹੈ, ਖ਼ੁਦਾਈ ਕਹਿਰ। ਮੇਰੇ ਖ਼ੁਦਾਇਆ, ਤੂੰ ਕਿਹੋ ਜਿਹੀਆਂ ਖ਼ੂਬਸੂਰਤ ਮੂਰਤਾਂ ਘੜਦਾ ਏਂ ਤੇ ਫਿਰ ਆਪ ਹੀ ਕਲੰਕਿਤ ਕਰ ਧਰਦਾ ਏਂ। ਉਹ ਰੱਬ ਨੂੰ ਲਾਹਨਤਾਂ ਪਾਉਂਦਾ ਰਿਹਾ। ਦੁੱਧ ਚਿੱਟੇ ਕੱਪੜਿਆਂ ਵਾਲਾ ਫ਼ਰਿਸ਼ਤਾ ਸਹਿਜ-ਸਹਿਜ ਉਸ ਦੇ ਅੱਗੋਂ ਲੰਘ ਗਿਆ। ਉਸ ਦੀ ਸਹੇਲੀ ਨੇ ਵੀ ਚਿੱਟਾ ਲਿਬਾਸ ਧਾਰਿਆ ਹੋਇਆ ਸੀ, ਜਿਵੇਂ ਉਹ ਵੀ ਰੂਪਵਤੀ ਦੇ ਨਾਲ ਵਿਧਵਾ ਕਸ਼ਟਾਂ ਵਿੱਚ ਬਰਾਬਰ ਦੀ ਭਾਗੀਦਾਰ ਸੀ। ਦਾਨਾ ਹੋਸ਼-ਹਵਾਸ ਗਵਾਈ ਥਾਈਂ ਖਲੋਤਾ ਸੀ। ਵਾਹ ਮੇਰਿਆ ਮੌਲਾ, ਤੇਰੀ ਤੇਰੀਆਂ ਕਹਿਰ ਕੁਦਰਤਾਂ ਨੂੰ ਕੀ ਆਖਿਆ ਜਾਵੇ। ਧੰਨਵਾਦ ਜੀ।